ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ YouTube channel Punjab knowledge ਗੁਰੂ ਜੀ ਵਿੱਚ। ਅੱਜ ਫਿਰ ਆਪਾਂ ਤੁਹਾਡੇ ਲਈ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਏ ਹਾਂ। ਨਵੇਂ ਵਿਸ਼ੇ ਤੇ ਗੱਲ ਕਰਾਂਗੇ। ਇਹ ਵੀ ਤੁਸੀਂ ਥੋੜ੍ਹਾ ਜਿਹਾ ਧਿਆਨ ਨਾਲ ਸੁਣਨਾ, ਵੀਡੀਓ ਸਕਿੱਪ ਨਾ ਕਰਨਾ। ਵੀਡੀਓ ਆਮ ਜਿਹੜੇ ਲੋਕ ਜਿਨ੍ਹਾਂ ਨੂੰ ਸੋਸ਼ਲ ਮੀਡੀਆ ਬਾਰੇ ਬਹੁਤੀ ਜਾਣਕਾਰੀ ਨਹੀਂ ਹੈ, ਉਹਨਾਂ ਲਈ ਇਹ ਵੀਡੀਓ ਬਹੁਤ ਹੀ ਲਾਭਦਾਇਕ ਹੋਵੇਗੀ। ਅੱਜ ਫਿਰ ਇੱਕ ਗੱਲ ਆਪਾਂ ਉਸੇ ਵਿਸ਼ੇ ਤੇ ਕਰਾਂਗੇ ਤੇ ਕਿੱਦਾਂ ਤੁਹਾਡੇ ਜਿਹੜੇ ਪੈਸੇ ਆ, ਠੱਗ ਜਿਹੜੇ ਆ ਉਹ ਕਿੱਦਾਂ ਟਰਾਂਸਫਰ ਕਰ ਲੈਂਦੇ ਆ, ਉਸੇ ਤੇ ਆਪਾਂ ਅੱਜ ਫੇਰ ਗੱਲ ਕਰਾਂਗੇ। ਕੁਝ ਲੋਕਾਂ ਨੂੰ ਤੇ ਇਹ ਜਾਣਕਾਰੀ ਪਤਾ ਹੋਊਗੀ, ਕੁਝ ਲੋਕ ਜਿਹੜੇ ਮੋਬਾਈਲ ਦੀ ਵਰਤੋਂ ਸੋਸ਼ਲ ਮੀਡੀਆ ਤੇ ਨਹੀਂ ਜ਼ਿਆਦਾ ਦੇਖਦੇ, ਉਹਨਾਂ ਦੀ ਜਾਣਕਾਰੀ ਹਿੱਤ ਜਿਹੜੀ ਇਹ ਵੀਡੀਓ ਬਹੁਤ ਲਾਭਦਾਇਕ ਹੋਵੇਗੀ। ਕਈ ਵਿਅਕਤੀ ਇੱਦਾਂ ਕਰਦੇ ਆ ਵੀ ਆਪਣਾ ਜਿਹੜਾ ਮੋਬਾਇਲ ਆ ਉਹ ਆਪਣੇ ਨਾਬਾਲਗ ਬੱਚਿਆਂ ਨੂੰ ਦੇ ਦਿੰਦੇ। ਕਈ ਵਾਰੀ ਬੱਚੇ ਜਿੱਦ ਕਰਦੇ ਆ, ਉਹਦੇ ਉੱਤੇ ਵੀਡੀਓ ਗੇਮ ਵਗੈਰਾ ਖੇਡਦੇ ਆ ਅਤੇ ਉਹ ਮਾਂ ਪਿਓ ਦਾ ਮੋਬਾਇਲ ਲੈ ਕੇ ਉਸ ਦੇ ਉੱਤੇ ਵੀਡੀਓ ਗੇਮ ਖੇਡਣ ਲੱਗ ਪੈਂਦੇ ਆ, ਜਾਂ ਕਈ ਵਾਰੀ ਉਹਨਾਂ ਨੇ ਡਾਊਨਲੋਡ ਹੋਈ ਹੁੰਦੀ ਆ, ਉਹਨੂੰ ਉੱਤੇ ਖੇਡੀ ਜਾਂਦੇ ਆ। ਪਰ ਇਹ ਜਿਹੜੀਆਂ ਕੁਛ ਐਪਸ ਇੱਦਾਂ ਦੀਆਂ ਵੀ ਹੈਗੀਆਂ ਵਾ ਜਿਹੜੀਆਂ ਕਿ ਤੁਹਾਡੇ ਜਿਹੜੇ ਹੈਗੇ ਬੈਂਕ ਦੇ ਪੈਸੇ ਉਹ ਵੀ ਟਰਾਂਸਫਰ ਕਰ ਲੈਂਦੀਆਂ। ਅੱਜ ਇਸ ਵਿਸ਼ੇ 'ਤੇ ਗੱਲ ਕਰਾਂਗੇ ਆਪਾਂ। ਪਿੱਛੇ ਜਿਹੇ ਇੱਕ ਥੋੜ੍ਹੇ ਦਿਨ ਹੋਏ ਆ, ਪਿੰਡ ਦੇ ਇੱਕ ਭੋਲੇ ਭਾਲੇ ਵਿਅਕਤੀ ਨੇ ਮੇਰੇ ਧਿਆਨ ਵਿੱਚ ਲਿਆਂਦਾ ਕਿ ਜਿਸ ਤਰ੍ਹਾਂ ਉਹ ਮੇਰੀਆਂ ਵੀਡੀਓ ਦੇਖਦੇ ਰਹਿੰਦੇ ਅਤੇ ਉਹਨਾਂ ਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਜੀ ਸਾਡੇ ਇੱਥੇ ਬੈਂਕ ਦੇ ਵਿੱਚੋਂ ਦੋ ਲੱਖ ਪੱਚੀ ਹਜ਼ਾਰ ਰੁਪਈਆ ਜਿਹੜਾ ਉਹ ਟਰਾਂਸਫਰ ਹੋ ਗਿਆ। ਮੈਂ ਉਹਨਾਂ ਨੂੰ ਕਿਹਾ ਵੀ ਇਹ ਕਿੱਦਾਂ ਟਰਾਂਸਫਰ ਹੋ ਸਕਦਾ, ਇੱਦਾਂ ਇੱਦਾਂ ਪੈਸੇ ਨਹੀਂ ਟਰਾਂਸਫਰ ਹੋ ਸਕਦੇ, ਜਾਂ ਤਾਂ ਤੁਸੀਂ ਕੋਈ ਆਪਦਾ ਓ ਟੀ ਪੀ ਨੰਬਰ ਕਿਸੇ ਨਾਲ ਸ਼ੇਅਰ ਕੀਤਾ ਹੋਊਗਾ ਜਾਂ ਤੁਹਾਡੇ ਕੋਈ ਮੈਸੇਜ ਆਇਆ ਹੋਊ, ਕਿਸੇ ਨਾਲ ਸ਼ੇਅਰ ਕੀਤਾ ਹੋਊ ਤੁਸੀਂ, ਤਾਂ ਟਰਾਂਸਫਰ ਹੋ ਸਕਦੇ। ਉਹ ਕਹਿੰਦੇ ਜੀ ਨਹੀਂ, ਇਹ ਤਾਂ ਕਿਸੇ ਨੇ ਚੈੱਕ ਰਾਹੀਂ ਜਿਹੜੇ ਪੈਸੇ ਟਰਾਂਸਫਰ ਕਰ ਲਏ ਆ। ਅੱਛਾ, ਮੇਰੇ ਕਹਿਣ ਦੇ ਬਾਵਜੂਦ ਉਹਨਾਂ ਨੂੰ ਯਕੀਨ ਨਹੀਂ ਅਤੇ ਅਸੀਂ ਬੈਂਕ ਦੇ ਵਿੱਚ ਜਾ ਕੇ ਗੱਲਬਾਤ ਕੀਤੀ। ਉਹਨਾਂ ਨੂੰ ਉਸ ਵਿਅਕਤੀ ਨੇ ਦੱਸਿਆ ਵੀ ਮੇਰਾ ਆਹ ਜਿਹੜਾ ਖਾਤਾ ਨੰਬਰ ਹੈਗਾ ਅਤੇ ਮੇਰੇ ਇਸ ਖਾਤੇ ਦੇ ਵਿੱਚੋਂ ਦੋ ਲੱਖ ਪੱਚੀ ਹਜ਼ਾਰ ਰੁਪਈਆ ਟਰਾਂਸਫਰ ਹੋ ਗਿਆ, ਮੈਂ ਤਾਂ ਪੈਸਾ ਹੀ ਕੋਈ ਨਹੀਂ ਕਢਾਇਆ, ਇਹ ਕਿੱਦਾਂ ਹੋ ਗਿਆ?
ਤਾਂ ਉਹਦਾ ਜਦੋਂ ਬੈਂਕ ਦੇ ਕਰਮਚਾਰੀਆਂ ਨੇ ਦੱਸਿਆ ਜੀ ਇਹ ਤਾਂ ਤੁਹਾਡੇ ਗੂਗਲ ਪੇ ਤੋਂ ਟਰਾਂਸਫਰ ਹੋਇਆ ਪੈਸਾ ਹੈਗਾ। ਉਹ ਕਿੱਦਾਂ ਟਰਾਂਸਫਰ ਹੋਇਆ? ਕੋਈ ਜਦੋਂ ਉਸ ਵਿਅਕਤੀ ਨੇ ਆਪਦੇ ਨਾਬਾਲਗ ਬੱਚੇ ਨੂੰ, ਦਸ ਬਾਰਾਂ ਸਾਲ ਦੇ ਨੂੰ ਆਪਦਾ ਫੋਨ ਫੜਾ ਤਾ, ਉਸ ਫੋਨ ਦੇ ਵਿੱਚ ਜਿਹੜੀ ਗੂਗਲ ਐਪ ਉਹ ਭਰੀ ਹੋਈ ਸੀ ਅਤੇ ਉਹ ਗੂਗਲ ਐਪ ਰਾਹੀਂ ਟਰਾਂਸਫਰ ਪੈਸੇ ਆਉਂਦੇ ਜਾਂਦੇ ਕਰਦਾ ਸੀਗਾ। ਉਸ ਐਪ ਰਾਹੀਂ ਜਿਹੜੇ ਪੈਸੇ ਆ ਉਹ ਸ਼ਾਤਰ ਦਿਮਾਗ ਵਾਲਿਆਂ ਨੇ, ਠੱਗਾਂ ਨੇ ਟਰਾਂਸਫਰ ਕਰ ਲਏ। ਉਹ ਕਿੱਦਾਂ ਟਰਾਂਸਫਰ ਕੀਤੇ ਆ, ਜੋ ਕਰਦਿਆਂ ਪਤਾ ਲੱਗਾ ਵੀ ਉਹ ਬੱਚਾ ਜਦੋਂ ਮੋਬਾਇਲ ਲੈ ਕੇ ਆਪਣੇ ਫਾਦਰ ਦਾ ਗੇਮ ਖੇਡ ਰਿਹਾ ਸੀਗਾ, ਤਾਂ ਉਹਦੇ ਤੋਂ ਕਈ ਗੇਮਸ ਇੱਦਾਂ ਦੀਆਂ ਐਪਸ ਹੈਗੀਆਂ, ਉਹ ਧੱਕੇ ਨਾਲ ਹੀ ਤੁਹਾਡੇ ਡਿਸਪਲੇ 'ਤੇ ਆਉਂਦੀਆਂ, ਤਾਂ ਅਸੀਂ ਉਹ ਜਦੋਂ ਉਹਨੂੰ ਬੈਕ ਵੀ ਕਰਦੇ ਹਾਂ, ਮੋਬਾਇਲ ਬੈਕ ਨਹੀਂ ਹੁੰਦਾ ਅਤੇ ਉਹ ਆਪਣੇ ਆਪ ਡਾਊਨਲੋਡ ਹੋਣੀਆਂ ਸ਼ੁਰੂ ਹੋ ਜਾਂਦੀਆਂ, ਹੱਥ ਲੱਗ ਜਾਂਦਾ ਅਤੇ ਡਾਊਨਲੋਡ ਹੋ ਜਾਂਦੀਆਂ। ਉਹ ਬੱਚੇ ਨੇ ਡਾਊਨਲੋਡ ਕਰ ਲਈ, ਕੁਛ ਥੋੜ੍ਹੀ ਬਹੁਤ ਜਾਣਕਾਰੀ ਮਾੜੀ ਮੋਟ ਰੱਖਦਾ ਸੀ, ਜਿੱਦਾਂ ਬੱਚੇ ਅੱਜ ਕੱਲ੍ਹ ਛੋਟੇ ਉਮਰੇ ਵੀ ਸਭ ਕੁਝ ਹੀ ਜਾਣਦੇ ਆ। ਸਿਆਣੇ ਪਤਾ ਮਾਂ ਬਾਪ ਨੂੰ ਨਾ ਹੀ ਪਤਾ ਹੋਊਗਾ ਕਈ ਵਾਰ, ਬੱਚੇ ਜ਼ਿਆਦਾ ਅੱਜ ਕੱਲ੍ਹ ਇੰਟੈਲੀਜੈਂਟ ਹੈਗੇ ਆ, ਬੱਚਿਆਂ ਨੂੰ ਸਾਰਾ ਕੁਝ ਪਤਾ ਹੁੰਦਾ। ਉਸ ਐਪ ਵਾਲੇ ਨੇ ਕੁਛ ਪੈਸੇ ਲਾਲਚ ਦੇਣ ਨੂੰ ਪੰਜ ਸੱਤ ਹਜ਼ਾਰ ਰੁਪਈਆ, ਜਦੋਂ ਗੇਮ ਖੇਡਦਾ ਸੀ ਅਤੇ ਉਹਦੇ ਮੈਸੇਜ ਆਇਆ ਵੀ ਇਹ ਤੁਸੀਂ ਜਿਹੜੇ ਗੇਮ ਤੋਂ ਇੰਨੇ ਪੈਸੇ ਜਿੱਤ ਲਏ ਆ। ਉਹ ਬੱਚੇ ਨੇ ਦੱਸਿਆ ਨਾ, ਉਹਨੇ ਹੋਰ ਲਾਲਚ ਆ ਕੇ ਉਹਨੇ ਫੇਰ ਦੁਬਾਰਾ ਖੇਡਣ ਲੱਗ ਪਿਆ। ਹੁਣ ਉਸ ਗੇਮ ਦੇ ਥਰੂ ਹੀ ਜਿਹੜਾ ਗੂਗਲ ਪੇ ਉਸ ਫੋਨ ਦੇ ਵਿੱਚ ਭਰਿਆ ਸੀ, ਉਹਦੇ ਨਾਲ ਅਟੈਚ, ਹੁਣ ਪਰਮਾਤਮਾ ਜਾਣੇ ਕਿੱਦਾਂ ਕਿੱਦਾਂ ਦੀਆਂ ਇਹ ਅੱਜ ਕੱਲ੍ਹ ਹੇਰਾ ਫੇਰੀਆਂ ਹੋ ਰਹੀਆਂ ਦਿਨ ਪ੍ਰਤੀ ਦਿਨ, ਪਤਾ ਹੀ ਨਹੀਂ ਲੱਗਣ ਦਿਆ ਆਹ ਕੀ ਕੁਛ ਬਣ ਦਿਆ ਵਾ। ਠੱਗ ਜਿਹੜੇ ਨਵੀਂ ਨਵੀਂ ਕੋਈ ਨਾ ਕੋਈ ਕਾਢ ਕੱਢਦੇ ਆ। ਉਸ ਜਿਹੜੀ ਐਪ ਰਾਹੀਂ ਉਹ ਉਸ ਵਿਅਕਤੀ ਦੇ ਖਾਤੇ ਦੇ ਵਿੱਚੋਂ ਦੋ ਲੱਖ ਪੱਚੀ ਹਜ਼ਾਰ ਰੁਪਈਆ ਟਰਾਂਸਫਰ ਕਰ ਗਈ। ਅਤੇ ਉਹ ਵਿਚਾਰਾ ਪਰੇਸ਼ਾਨ ਵੀ ਮੇਰੇ ਨਾਲ ਧੋਖਾ ਹੋ ਗਿਆ। ਬੈਂਕ ਵਾਲਿਆਂ ਨੇ ਦੱਸਿਆ ਜੀ ਇਹ ਤਾਂ ਇੱਦਾਂ ਹੋਇਆ। ਉਹਨੇ ਆਪਦੇ ਬੱਚੇ ਨੂੰ ਪੁੱਛਿਆ, ਬੱਚੇ ਨੇ ਵਿਚਾਰੇ ਨੇ ਕੀ ਦੱਸਣਾ ਸੀਗਾ, ਉਹ ਤਾਂ ਗੇਮ ਦੇਖਿਆ ਤਾਂ ਗੇਮ ਖੇਡਦਾ ਵਾਕਿਆ ਹੀ ਉਹਦੇ ਵਿੱਚ ਡਾਊਨਲੋਡ ਹੋਈ ਗੇਮ। ਗੇਮ ਤਾਂ ਉਹਨੇ ਡਿਲੀਟ ਕਰ ਦਿੱਤੀ। ਹੁਣ ਮੈਨੂੰ ਇਹ ਨਹੀਂ ਮੈਂ ਤੁਹਾਨੂੰ ਦੱਸ ਸਕਦਾ ਵੀ ਕਿਸ ਐਪ ਦੀ ਕਿਸ ਗੇਮ ਦੇ ਰਾਹੀਂ ਉਹ ਹੋਏ ਆ।
ਮੈਂ ਤਾਂ ਹੀ ਇਸ ਤਰ੍ਹਾਂ ਦੀਆਂ ਵੀਡੀਓ ਅੱਜ ਕੱਲ੍ਹ ਬਣਾ ਕੇ ਪਾਉਂਦਾ। ਮੇਰਾ ਥੋੜ੍ਹਾ ਜਿਹਾ ਮਨ ਹੁੰਦਾ ਵੀ ਕਿਸੇ ਨਾਲ ਵਿਚਾਰੇ ਗਰੀਬ ਨਾਲ ਠੱਗੀ ਠੋਰਾ ਨਾ ਹੋ ਜਾਵੇ, ਕਿਉਂਕਿ ਮਹਿੰਗਾਈ ਤਾਂ ਵੈਸੇ ਹੀ ਬਹੁਤ ਆ, ਪੈਸਾ ਤਾਂ ਵੈਸੇ ਹੀ ਬੜਾ ਔਖਾ ਬਣਦਾ ਵਾ। ਇਸ ਕਰਕੇ ਮੈਂ ਇਹ ਜਾਣਕਾਰੀ ਜਦੋਂ ਕੋਈ ਮੈਨੂੰ ਦੱਸਦਾ ਵਾ ਤਾਂ ਮੈਂ ਉਸੇ ਵੇਲੇ ਉਹਨੂੰ ਮੋਬਾਇਲ 'ਤੇ ਵੀਡੀਓ ਬਣਾ ਕੇ ਆਪ ਜੀ ਦੇ ਸਾਹਮਣੇ ਪੇਸ਼ ਕਰਦਾ। ਅਤੇ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਆਪਣੇ ਸੁਝਾਅ ਦਿਆ ਕਰੋ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਇਹੋ ਜਿਹੇ ਦੇਖਦੇ ਤੁਸੀਂ ਤਾਂ ਕਰਿਆ ਕਰੋ, ਇਹਨੂੰ ਸ਼ੇਅਰ ਕਰਿਆ ਕਰੋ, ਤਾਂ ਕਿ ਜਿਹੜੇ ਵਿਚਾਰੇ ਉਸ ਤਰ੍ਹਾਂ ਦੇ ਸਿੱਧੇ ਸਾਦੇ ਬੰਦੇ ਆ ਜਾਂ ਜਿਨ੍ਹਾਂ ਨੂੰ ਸੋਸ਼ਲ ਮੀਡੀਆ ਬਾਰੇ ਬਹੁਤੀ ਜਾਣਕਾਰੀ ਨਹੀਂ ਹੈਗੀ, ਉਹਨਾਂ ਦੇ ਨਾਲ ਇੱਦਾਂ ਦੀ ਹੇਰਾਫੇਰੀ ਨਾ ਹੋ ਸਕੇ। ਇਹ ਮੇਰਾ ਮੰਤਵ ਹੁੰਦਾ ਵੀਡੀਓ ਬਣਾਉਣ ਦਾ ਵੀ ਤੁਹਾਡੇ ਨਾਲ ਹੇਰਾਫੇਰੀ ਨਾ ਹੋਵੇ। ਇਹ ਸੀਗੀ ਜੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਕਾਫੀ ਦਿਨ ਹੋ ਗਏ ਇਹ ਵੀਡੀਓ ਨਹੀਂ ਪਾਈ, ਤਾਂ ਉਹ ਮੇਰੇ ਧਿਆਨ ਦੇ ਵਿੱਚ ਕਿਸੇ ਨੇ ਜਿਹੜਾ ਮਾਮਲਾ ਲਿਆਂਦਾ ਤਾਂ ਮੈਂ ਜਿਹੜੀ ਵੀਡੀਓ ਬਣਾ ਦਿੱਤੀ ਹੈਗੀ ਆ। ਅਤੇ ਕਿਰਪਾ ਕਰਕੇ ਇਹਨੂੰ ਸ਼ੇਅਰ ਕਰਿਆ ਕਰੋ ਜ਼ਰੂਰ। ਸ਼ੇਅਰ ਕਰਨ ਦੇ ਨਾਲ ਹੀ ਜਿਹੜਾ ਤੁਸੀਂ ਤਾਂ ਦੇਖ ਲੈਂਦੇ ਆ, ਅਤੇ ਜਿਹਨੂੰ ਕਿਸੇ ਨੂੰ ਹੋਰ ਨੂੰ ਸ਼ੇਅਰ ਕਰੋਗੇ ਗਾਂਹ ਦੀ ਗਾਂਹ ਤਾਂ ਤਾਂ ਹੀ ਪਤਾ ਲੱਗ ਸਕੇਗਾ ਕਿ ਵੀ ਕੀ ਅੱਜ ਕੱਲ੍ਹ ਠੱਗੀਆਂ ਠੋਰੀਆਂ ਕਿੱਦਾਂ ਦੀਆਂ, ਜਾਂ ਕੋਈ ਹੋਰ ਬੰਦਾ ਠੱਗੀ ਦਾ ਸ਼ਿਕਾਰ ਨਾ ਹੋ ਜਾਵੇ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਦੇਖੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਕੋਸ਼ਿਸ਼ ਕਰਦਾ ਰਹੂੰਗਾ ਇਹੋ ਜਿਹੀਆਂ ਵੀਡੀਓ ਲਿਆ ਕੇ ਤੁਹਾਨੂੰ ਅਗਾਹ ਕਰਦਾ ਰਵਾਂ, ਤਾਂ ਕਿ ਕੋਈ ਹੇਰਾਫੇਰੀ ਤੋਂ ਤੁਸੀਂ ਬਚ ਸਕੋ, ਕੋਈ ਹੇਰਾਫੇਰੀ ਤੁਹਾਡੇ ਨਾਲ ਨਾ ਹੋ ਸਕੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਆਪਦੇ ਕੀਮਤੀ ਸੁਝਾਅ ਜ਼ਰੂਰ ਦਿਆ ਕਰੋ। ਤਾਂ ਜਾਂ ਮੈਨੂੰ ਕੁਛ ਤੁਸੀਂ ਆਪਣੇ ਸੁਝਾਵਾਂ ਵਿੱਚ ਦੱਸਿਆ ਕਰੋ ਵੀ ਕਿਸ ਤਰ੍ਹਾਂ ਦੀ ਵੀਡੀਓ ਤੁਸੀਂ ਦੇਖਣੀ ਚਾਹੁੰਦੇ ਆ, ਜਾਂ ਕੀ ਤੁਹਾਡੇ ਨੇੜੇ ਤੇੜੇ ਕਿਸੇ ਦੇ ਨਾਲ ਠੱਗੀ ਠੋਰੀ ਹੋਈ ਆ, ਅਤੇ ਆਪਾਂ ਉਹ ਵੀਡੀਓ ਬਣਾ ਕੇ ਦੁਨੀਆ ਦੇ ਸਾਹਮਣੇ ਪੇਸ਼ ਕਰ ਸਕੀਏ, ਜਿਹਦੇ ਨਾਲ ਹੋਰ ਕਿਸੇ ਨੂੰ ਦੇ ਨਾਲ ਇਹੋ ਜਿਹੀ ਠੱਗੀ ਨਾ ਹੋ ਸਕੇ। ਬਹੁਤ ਬਹੁਤ ਧੰਨਵਾਦ ਜੀ। ਜੈ ਹਿੰਦ।